ਦੋਸਤੋ, ਮੌਜੂਦਾ ਸਮੇਂ ਦੇ ਵਿੱਚ ਲੋਕਾਂ ਦੇ ਵਿੱਚ ਵਿਦੇਸ਼ ਦੀ ਚਾਹਤ ਜਿਹੜੀ ਆ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਜਿਹਦੇ ਲਈ ਲੋਕ ਅਕਸਰ ਕਿਤੇ ਨਾ ਕਿਤੇ ਗਲਤ ਵਿਅਕਤੀ ਕੋਲ, ਜਿਹੜਾ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਇਮੀਗ੍ਰੇਸ਼ਨ ਕੰਸਲਟੈਂਟ ਹੈਗਾ, ਉਹਦੇ ਕੋਲ ਚਲੇ ਜਾਂਦੇ ਆ ਤੇ ਬਹੁਤ ਵਾਰ ਉਹਨਾਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਆ, ਉਹ ਆਪਣੇ ਤੌਰ ਤੇ ਹੀ ਸਲਾਹ ਦੇ ਕੇ, ਮਸ਼ਵਰਾ ਕਰਕੇ ਉਹਨੂੰ ਭੇਜ ਦਿੰਦੇ ਆ ਤੇ ਜਿਹਦੇ ਨਾਲ ਫਿਰ ਉਹਨੂੰ ਦਿੱਕਤ ਆਉਂਦੀ ਹੈ। ਇਸ ਚੀਜ਼ ਨੂੰ ਦੇਖਦੇ ਹਾਂ, ਪਿਛਲੇ ਦੋ ਹਜ਼ਾਰ ਨੌਂ ਤੋਂ ਹੁਸ਼ਿਆਰਪੁਰ ਦੇ ਵਿੱਚ ਸੁਖਮਨੀ ਐਜੂਕੇਸ਼ਨ ਸਰਵਿਸ ਦੇ ਮੈਨੇਜਿੰਗ ਡਾਇਰੈਕਟਰ ਹਰਮਨਜੀਤ ਸਿੰਘ ਵਾਲੀਆ ਹੋਰੀਂ ਬਹੁਤ ਹੀ ਘੱਟ, ਘੱਟ ਮੀਨਸ ਵੀਜ਼ਾ ਆਉਣ ਤੋਂ ਬਾਅਦ ਫੀਸ ਲੈ ਕੇ ਤੇ ਨਾਲ ਦੀ ਨਾਲ ਆਈਲੈਟਸ ਕਰਾ ਕੇ, ਜੇ ਲੋੜ ਹੁੰਦੀ ਹੈ ਤਾਂ ਕਰਵਾ ਕੇ ਉਹਨੂੰ ਵਿਦੇਸ਼ ਦਾ ਉਹਦਾ ਸੁਪਨਾ ਪੂਰਾ ਕਰਦੇ ਆ। ਸੋ ਅਸੀਂ ਉਹਨਾਂ ਵੱਲੋਂ, ਉਹਨਾਂ ਦੇ ਨਾਲ ਸੁਖਮਨੀ ਐਜੂਕੇਸ਼ਨ ਸਰਵਿਸ ਦੇ ਸੈਂਟਰ ਵੱਲੋਂ ਦਿੱਤੀਆਂ ਜਾ ਰਹੀਆਂ ਸੇਵਾਵਾਂ ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਦੀ ਚਾਹਤ ਵਿਦੇਸ਼ ਜਾਣ ਦੀ ਆ, ਕਿਸ ਤਰ੍ਹਾਂ ਦੀਆਂ ਹੈ, ਕਦੋਂ ਤੋਂ ਦੇ ਰਹੇ ਆ, ਹੁਣ ਤੱਕ ਕਿੰਨੇ ਕਰ ਰਹੇ ਆ ਤੇ ਨਾਲ ਦੀ ਨਾਲ ਉਹਨਾਂ ਦਾ ਜਿਹੜਾ ਸਮਾਜ ਸੇਵੀ ਜੀਵਨ ਆ, ਸਿਆਸੀ ਜੀਵਨ ਆ, ਇਸ ਸੰਬੰਧੀ ਵੀ ਅਸੀਂ ਗੱਲਬਾਤ ਕਰਾਂਗੇ ਹਰਮਨਜੀਤ ਸਿੰਘ ਵਾਲੀਆ ਹੋਰਾਂ ਦੇ ਨਾਲ, ਮੈਨੇਜਿੰਗ ਡਾਇਰੈਕਟਰ ਸੁਖਮਨੀ ਐਜੂਕੇਸ਼ਨ ਸਰਵਿਸ ਦੇ ਨਾਲ। ਵਾਲੀਆ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਸਤਿ ਸ਼੍ਰੀ ਅਕਾਲ ਜਨੌ ਸਾਹਿਬ, ਬਹੁਤ ਮਿਹਰਬਾਨੀ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਜੀ। ਸਭ ਤੋਂ ਪਹਿਲਾਂ ਮੈਂ ਸਾਰੇ ਦੋਸਤਾਂ ਨੂੰ ਅ, ਫਤਿਹ ਦੀ ਸਾਂਝ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅ, ਜਨੌ ਸਾਹਿਬ ਨੇ ਜਿੱਦਾਂ ਦੱਸਿਆ ਜੀ ਇਮੀਗ੍ਰੇਸ਼ਨ ਬਾਰੇ, ਦਰਅਸਲ ਮੈਂ ਦੋ ਹਜ਼ਾਰ ਨੌਂ ਤੋਂ, ਸਾਰਿਆਂ ਨੂੰ ਪਤਾ ਹੀ ਹੈਗਾ, ਇਮੀਗ੍ਰੇਸ਼ਨ ਕੰਸਲਟੈਂਟ ਹੈਗਾ ਜੀ। ਸੋ ਕੋਈ ਵੀ ਫੋਰਨ ਜਾਣਾ ਚਾਹੁੰਦਾ ਹੈਗਾ, ਉਹ ਮੇਰੇ ਨਾਲ ਜ਼ਰੂਰ ਟਾਈ ਅਪ ਕਰ ਸਕਦਾ ਹੈਗਾ ਜੀ। ਅਸੀਂ ਲਗਾਤਾਰ ਅਜਨੌ ਸਾਹਿਬ ਵੀਜ਼ਾਸ ਲੈ ਰਹੇ ਹੈਗੇ ਆ।
ਜੀ।
ਸੋ ਅੱਜ ਇਹ ਨਵਾਂ ਆਫਿਸ ਓਪਨ ਕੀਤਾ ਹੈਗਾ ਜੀ, ਇਹ ਰੈਜ਼ੀਡੈਂਸ ਕਮ ਆਫਿਸ ਬਣਾਇਆ ਹੈਗਾ ਜੀ। ਸੋ ਅੱਜ ਕੱਲ੍ਹ ਨਾ ਬਹੁਤ ਅ, ਲੋਕ ਫਰੋਡ ਕਰਦੇ ਆ। ਅ, ਦੁਨੀਆ ਵੀ ਅੱਜ ਕੱਲ੍ਹ ਥੋੜੀ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ ਜੀ, ਲੋਕੀ ਵੀ ਬਹੁਤ ਅਵੇਅਰ ਹੋ ਗਏ ਹੈਗੇ ਆ। ਸੋ ਉਹਦੇ ਸਦਕਾ ਹੀ ਮੈਂ ਇਹ ਚਾਹੁੰਦਾ ਹੈਗਾ ਕਿ ਸ- ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਹੈਗਾ ਕਿ ਉਹ ਸਾਰਾ ਦੇਖ ਕੇ ਫਿਰ ਆਪਣੀ ਫਾਈਲ ਇਮੀਗ੍ਰੇਸ਼ਨ ਕੰਸਲਟੈਂਟ ਕੋਲ ਲਗਾਉਣ, ਕਿਉਂਕਿ ਅੱਜ ਕੱਲ੍ਹ ਬਹੁਤ ਫਰੋਡ ਜਨੌ ਸਾਹਿਬ ਚੱਲਦਾ ਹੈਗਾ ਹੈ।
ਜੀ।
ਸੋ ਮੈਂ ਘਰ 'ਚ ਆਫਿਸ ਖੋਲ੍ਹਣ ਦਾ ਇਹੀ ਮੇਰਾ ਕਾਰਨ ਸੀਗਾ ਜੀ। ਬਿਲਕੁਲ ਅਸੀਂ ਸੱਚਾਈ ਦੇ ਨਾਲ ਕੰਮ ਕਰਦੇ ਹੈਗੇ ਆ। ਅਜਨੌ ਸਾਹਿਬ, ਤੁਸੀਂ ਅੱਗੇ ਵੀ ਕਵਰੇਜ ਕੀਤੀ ਸੀਗੀ ਸਾਡੀ, ਅ, ਸਾਡੇ ਲਗਾਤਾਰ ਕਾਫੀ ਵੀਜ਼ਾਸ ਆਂਦੇ, ਅੱਜ ਵੀ ਇੰਗਲੈਂਡ ਦੇ ਵੀਜ਼ਾਸ ਆਏ ਹੈਗੇ ਆ। ਜੇ ਸਮਾਂ ਹੋਇਆ ਤਾਂ ਨਾ ਉਹ ਵੀ ਲਾਈਵ ਹੋ ਕੇ ਸ਼ੇਅਰ ਅਸੀਂ ਕਰਾਂਗੇ। ਸੋ ਮੈਂ ਸਭ ਤੋਂ ਪਹਿਲਾਂ ਸਾਰੇ ਦੋਸਤਾਂ ਨੂੰ ਇਹੀ ਕਹਿਣਾ ਚਾਹੁੰਦਾ ਹੈਗਾ, ਅਸੀਂ study visa, work visa, P R, ਸਾਰਾ ਇਹ ਇਮੀਗ੍ਰੇਸ਼ਨ ਰਿਗਾਰਡਿੰਗ ਕੋਈ ਵੀ ਕੋਈ ਇਨਫੋਰਮੇਸ਼ਨ ਲੈਣਾ ਚਾਹੁੰਦਾ, ਉਹ ਮੇਰੇ ਨਾਲ ਜ਼ਰੂਰ ਟਾਈ ਅਪ ਕਰ ਸਕਦਾ ਹੈਗਾ ਜੀ। ਸਾਰਾ ਅਸੀਂ ਕਰਦੇ ਹੈਗੇ ਆ। ਅਸੀਂ ਸਭ ਤੋਂ ਵੱਡੀ ਗੱਲ ਇਹ ਹੈਗੀ ਜੀ, ਅਸੀਂ ਕਿਸੇ ਕੇਸ 'ਚ ਪਹਿਲਾਂ ਕੋਈ ਪੈਸਾ ਨਹੀਂ ਲੈਣੇ ਜੀ, ਸਾਰੇ ਪੈਸੇ ਆਫਟਰ ਵੀਜ਼ਾ ਲੈਣੇ ਹੈਗੇ ਆ ਜੀ। ਹਾਂਜੀ ਨਾ ਸਰ।
ਅਹ ਦੋਸਤੋ, ਵਾਲੀਆ ਸਾਹਿਬ ਨੇ ਇੱਕ ਗੱਲ ਜਿਹੜੀ ਬਾਤ ਕਹੀ ਆ ਵੀ ਅਸੀਂ ਪੈਸਾ ਵੀਜ਼ਾ ਆਉਣ ਤੋਂ ਬਾਅਦ ਚ ਲੈਂਦੇ ਆ। ਅਕਸਰ ਦੇਖਿਆ ਜਾਂਦਾ ਬਹੁਤ ਸਾਰੇ ਜਿਹੜੇ ਇਮੀਗ੍ਰੇਸ਼ਨ ਕੰਸਲਟੈਂਟ ਹੈਗੇ ਆ, ਉਹ ਪੈਸੇ ਪਹਿਲਾਂ ਲੈ ਲੈਂਦੇ ਤੇ ਫਿਰ ਬ- ਕਈ ਵਾਰ ਵਿਅਕਤੀ ਜਿਹੜਾ ਵਿਦੇਸ਼ ਜਾਣ ਦੀ ਚਾਹਤ ਤੋਂ ਰਹਿ ਜਾਂਦਾ ਤੇ ਕਈ ਵਾਰ ਬਹੁਤ ਦਿੱਕਤਾਂ ਵੀ ਆਉਂਦੀਆਂ। ਪਰ ਇਹਨਾਂ ਨੇ ਇੱਕ ਬਹੁਤ ਦੋ ਕਾਰਜ ਜਿਹੜੇ ਇਹੋ ਜਿਹੇ ਵਧੀਆ ਕੀਤੇ ਆ, ਜਿੱਥੇ ਦੋ ਹਜ਼ਾਰ ਨੌਂ ਤੋਂ ਲਗਾਤਾਰ ਕਰ ਰਹੇ, ਉੱਥੇ ਇਹ ਵੀ ਹੈ ਰੈਜ਼ੀਡੈਂਸ ਕਮ ਆਫਿਸ ਖੋਲ੍ਹਿਆ ਤੇ ਦੂਸਰਾ ਪੈਸੇ ਜਿਹੜੇ ਆ ਵੀਜ਼ਾ ਇਸ ਤੋਂ ਬਾਅਦ ਲੈਣੇ ਆ। ਇਹ ਬਹੁਤ ਵੱਡੀ ਖੂਬੀ ਆ ਜਿਹਦੇ ਕਰਕੇ ਲੋਕ ਇਹਨਾਂ ਦੇ ਨਾਲ ਫੇਥ ਕਰਦੇ ਆ, ਵਿਸ਼ਵਾਸ ਕਰਦੇ ਆ, ਯਕੀਨ ਕਰਦੇ ਆ। ਅੱਜ ਤੱਕ ਬਹੁਤ ਸਾਰੇ ਨੌਜਵਾਨ ਜਿਹੜੇ ਆ ਇਹਨਾਂ ਰਾਹੀਂ ਵਿਦੇਸ਼ ਦੀ ਧਰਤੀ ਤੇ ਜਾ ਕੇ, ਚਾਹੇ ਉਹ ਕੈਨੇਡਾ ਹੋਵੇ, ਚਾਹੇ ਅਮਰੀਕਾ ਹੋਵੇ, ਚਾਹੇ ਆਸਟ੍ਰੇਲੀਆ ਹੋਵੇ, ਚਾਹੇ ਨਿਊਜ਼ੀਲੈਂਡ ਹੋਵੇ, ਚਾਹੇ ਇੰਗਲੈਂਡ ਹੋਵੇ, ਜਾ ਕੇ ਆਪਣੀ ਰੋਜੀ ਰੋਟੀ ਜਿਹੜੀ ਕਮਾ ਰਹੇ ਆ। ਸੋ ਅਸੀਂ ਅਹ, ਵਾਲੀਆ ਸਾਹਿਬ, ਜਿਵੇਂ ਤੁਸੀਂ ਦੱਸਿਆ ਆਪਣੇ ਸੁਖਮਨੀ ਸਰਵ ਇਹ ਜਿਹੜੀ ਐਜੂਕੇਸ਼ਨ ਸਰਵਿਸ ਬਾਰੇ ਵੀ ਕਿਸ ਤਰ੍ਹਾਂ ਤੁਸੀਂ ਭੇਜਦੇ ਹੋ, ਆਈਲਟਸ ਦੀ ਵੀ ਗੱਲ ਕੀਤੀ ਹੈ, ਤੁਹਾਡਾ ਇੱਕ ਪੈਰਲਲ ਆਈਲਟਸ ਸੈਂਟਰ ਚੱਲਦਾ, ਉਹ ਕੀ ਆ, ਕਿਸ ਤਰ੍ਹਾਂ ਤੁਸੀਂ
ਇਹ ਤਾਂ ਹੈਗਾ ਜੀ, ਅ, ਕਾਫੀ ਲੋਕ, ਅ, ਤੁਸੀਂ ਬਹੁਤ ਵਧੀਆ ਕੁਐਸਚਨ ਪੁੱਛਿਆ ਆਈਲਟਸ ਬਾਰੇ ਵੀ।
ਜੀ।
ਅ, ਅ, ਦਰਅਸਲ ਇਹ ਹੈਗਾ ਜੀ, ਦਰ- ਅ, ਕਈ ਇਮੀਗ੍ਰੇਸ਼ਨ ਕੰਸਲਟੈਂਟ ਇਦਾਂ ਹੁੰਦੇ ਆ ਵੀ ਸਿਰਫ ਆਪਣੇ ਕੇਸ ਦੇ ਲਾਲਚ ਦੇ ਸਦਕਾ ਉਹ ਕਲਾਇੰਟ ਦਾ ਇਦਾਂ ਹੀ ਕੇਸ ਲਗਾ ਦਿੰਦੇ ਹੈ। ਜਦ ਤੱਕ ਕਲਾਇੰਟ ਆਪਣੀ ਐਲੀਜੀਬਿਲਟੀ ਪੂਰੀ ਨਹੀਂ ਕਰਦਾ ਉਸ ਕੰਟਰੀ ਦੀ, ਜੋ ਕੰਟਰੀ ਦੀ ਐਲੀਜੀਬਿਲਟੀ ਹੈਗੀ ਆ, ਉਹ ਉਸ ਉਸ ਤੋਂ ਬਿਨਾਂ ਵੀਜ਼ਾ ਨਹੀਂ ਮਿਲਦਾ, ਕਿਉਂਕਿ ਜਿਹੜਾ ਤੁਹਾਡਾ ਵੀਜ਼ਾ ਉਹ ਤੁਹਾਡੇ ਪੇਪਰਸ ਦੇ ਅਕੋਰਡਿੰਗ ਮਿਲਣਾ ਹੈਗਾ। ਸੋ ਮੈਂ ਜਿੰਨਾ ਕੋਈ ਵੀ ਮੇਰੇ ਕੋਲ ਆਂਦਾ ਹੈਗਾ, ਮੈਂ ਉਹਨੂੰ ਪ੍ਰੋਪਰ ਗਾਈਡ ਕਰਦੇ ਹੈਗੇ। ਮੇਰਾ ਸਟਾਫ ਵੀ ਬਹੁਤ ਮਿਹਨਤੀ ਹੈਗਾ ਵਾ ਤੇ ਬਿਲਕੁਲ ਉਹਨਾਂ ਨੂੰ ਕਿਹਾ ਹੈਗਾ ਵੀ ਸਾਨੂੰ ਕਿਸੇ ਕੇਸ ਦਾ, ਕਿਸੇ ਚੀਜ਼ ਦਾ ਕੋਈ ਲਾਲਚ ਨਹੀਂ ਹੈਗਾ। ਜੇ ਕੋਈ ਐਲੀਜੀਬਿਲਟੀ ਨਹੀਂ ਪੂਰੀ ਕਰ ਸਕਦਾ, ਜਿੱਦਾਂ ਕਿਸੇ ਦੇ ਆਈਲੈਟਸ ਚੋਂ ਬੈਂਡ ਘੱਟ ਹੈਗੇ ਆ, ਸੋ ਅਸੀਂ ਉਹਨਾਂ ਨੂੰ ਕਹੀਦਾ ਸਾਡਾ ਆਈਲੈਟਸ ਸੈਂਟਰ ਹੈਗਾ, ਤੁਸੀਂ ਉੱਥੇ ਫ੍ਰੀ ਆਫ ਕੋਸਟ ਆਈਲੈਟਸ ਦੁਬਾਰਾ ਕਰ ਲਓ। ਅਸੀਂ ਕੇਸ ਉਹਨਾਂ ਦਾ ਆਈਲੈਟਸ ਤੋਂ ਬਾਅਦ ਜੋ ਐਲੀਜੀਬਿਲਟੀ ਹੈਗੀ ਉਹਦੇ ਅਕੋਰਡਿੰਗ ਫਿਰ ਅਸੀਂ ਉਹਨਾਂ ਦਾ ਕੇਸ ਲਗਾ ਦਈਦਾ ਹੈਗਾ।
ਅਹ ਵਾਲੀਆ ਜੀ, ਜਿਵੇਂ ਤੁਸੀਂ ਦੇਖਿਆ ਵੀ ਐਲੀਜੀਬਿਲਟੀ ਆ, ਉਹਦੇ ਨਾਲ ਆਈਲਟਸ ਵੀ ਤੁਸੀਂ ਕਰਾਉਂਦੇ ਹੋ ਤੇ ਤੁਹਾਡਾ ਅਕਸਰ ਜਿਹੜਾ ਇਸ ਲਾਈਫ ਦੇ ਨਾਲ ਨਾਲ ਤੁਸੀਂ ਸਮਾਜ ਸੇਵਾ ਦੇ ਵਿੱਚ ਵੀ ਕਾਫੀ ਪਰਉਪਕਾਰ ਕਰਦੇ ਹੋ, ਲੋਕਾਂ ਤੱਕ ਜਿਹੜੀ ਗੱਲ ਕਰਦੇ ਹੋ ਤੇ ਨਾਲ ਸਿਆਸੀ ਜੀਵਨ ਵੀ ਤੁਹਾਡਾ ਪੈਰਲਲ ਚੱਲਦਾ, ਸਿਆਸਤ ਦੇ ਵਿੱਚ ਵੀ ਤੁਸੀਂ ਆਪਣਾ ਇੱਕ ਅਹਿਮ ਸਥਾਨ ਰੱਖਦੇ ਹੋ। ਸੋ ਅਸੀਂ ਗੱਲ ਕਰੀਏ ਜੇ ਆਪਣੇ ਜਿਹੜੀ ਸਮਾਜਿਕ ਕੰਮਾਂ ਦੀ ਹੈ, ਧਾਰਮਿਕ ਕੰਮਾਂ ਦੀ, ਆਪਾਂ ਆਪਣੇ ਦੋਸਤਾਂ ਨੂੰ ਦੱਸ ਦਈਏ, ਦਰਸ਼ਕਾਂ ਨੂੰ ਵੀ ਇਹਨਾਂ ਵੱਲੋਂ ਸਮੇਂ-ਸਮੇਂ ਤੇ ਲੋੜਵੰਦ ਜ਼ਰੂਰਤਮੰਦ ਲੋਕਾਂ ਦੀ ਮਦਦ ਵੀ ਕੀਤੀ ਜਾਂਦੀ ਰਹਿੰਦੀ ਹੈ। ਬੇਸ਼ੱਕ ਇਹਨਾਂ ਦੇ ਕੋਲ ਅਪਰੋਚ ਕਰਨ ਜਾਂ ਕਈ ਵਾਰ ਆਪ ਵੀ ਜਾਂਦੇ ਆ। ਸੋ ਹੁਣ ਤੱਕ ਜਿਹੜੇ ਕਾਰਜ ਕਿੰਨੇ ਕੁ ਤੁਸੀਂ ਲੋਕਾਂ ਦੇ ਨਾਲ ਕਾਰਜ ਜਿਹੜੇ ਆ ਤੇ ਕਰ ਚੁੱਕੇ ਹੋ?
ਦੇਖੋ, ਇਦਾਂ ਨੋ ਸਾਹਿਬ ਗਿਣਾਏ ਤਾਂ ਨਹੀਂ ਜਾ ਸਕਦੇ, ਪਰ ਮੈਂ ਸਾਰਿਆਂ ਦੇ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਰਿਆਂ ਦੇ ਚਰਨਾਂ 'ਚ ਹੀ ਬੇਨਤੀ ਕਰ ਸਕਦਾ ਵੀ ਸਾਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।
ਜੀ।
ਅੱਜ ਕੱਲ ਬਹੁਤ ਲੋਕ ਨਸ਼ਿਆਂ 'ਚ ਗ੍ਰਸਤ ਹੋ ਚੁੱਕੇ ਹੈਗੇ ਆ। ਸੋ ਨਸ਼ਿਆਂ ਤੋਂ ਦੂਰ ਰਹੋ, ਪ੍ਰਮਾਤਮਾ ਦੇ ਨਾਲ ਜੁੜੋ, ਸੋ ਆਪਣੇ ਪੇਰੈਂਟਸ ਦੀ ਰਿਸਪੈਕਟ ਕਰੋ। ਲੋਕ ਭਲਾਈ ਦੇ ਆਪਣੇ ਜੀਵਨ ਦੇ ਨਾਲ ਨਾਲ ਹੋ ਸਕੇ ਜੇ ਤੁਹਾਨੂੰ ਪ੍ਰਮਾਤਮਾ ਨੇ ਕੋਈ ਸਮਰੱਥਾ ਦਿੱਤੀ ਹੈਗੀ ਆ, ਹਰੇਕ ਕਿਸੇ ਦੇ ਕੰਮ ਆਉਣਾ ਚਾਹੀਦਾ ਹੈਗਾ ਜੀ। ਮੈਂ ਤਾਂ ਇਹ ਰਿਕੁਐਸਟ ਕਰਦਾ ਜੀ।
ਸਿਆਸਤ ਦੇ ਵਿੱਚ ਵੀ ਤੁਸੀਂ ਆਪਣਾ ਇੱਕ ਅਹਿਮ ਸਥਾਨ ਰੱਖਦੇ ਹੋ ਤੇ ਅੱਜ ਜਿਹੜੀ ਮੌਜੂਦਾ ਇਲੈਕਸ਼ਨਾਂ ਹੋਈਆਂ, ਪਿੱਛੇ ਹੋਈਆਂ ਇਲੈਕਸ਼ਨਾਂ, ਸਿਆਸਤ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਅਜਨੋਆ ਸਾਹਿਬ, ਅੱਜ ਤੁਸੀਂ ਆਏ ਹੈਗੇ ਆ, ਇਮੀਗ੍ਰੇਸ਼ਨ ਆ, ਮੇਰੇ ਆਫਿਸ ਆਏ ਹੈਗੇ ਆ।
ਜੀ।
ਸੋ ਅੱਜ ਮੈਂ ਇਹ ਲਈ ਰਿਕੁਐਸਟ ਚਾਹੁੰਦਾ ਕਿ ਸਿਆਸਤ ਦੀ ਆਪਾਂ ਗੱਲ ਨਾ ਹੀ ਕਰੀਏ, ਪਰ ਇਹ ਵੀ ਸਿਆਸਤ ਦੀ ਤੁਸੀਂ ਚਲੋ ਗੱਲ ਕੀਤੀ ਹੈਗੀ, ਮੈਂ ਇਹ ਕਹਿਣਾ ਚਾਹੁੰਦਾ ਜਿਹੜੀ ਵੀ ਸਰਕਾਰ ਹੈਗੀ ਆ ਉਹਨੂੰ ਪ੍ਰੋਪਰ ਦੇਖਣਾ ਚਾਹੀਦਾ ਵੀ ਦੇਖੋ ਨਸ਼ਾ ਬਹੁਤ ਵੱਧ ਚੁੱਕਾ ਹੈਗਾ ਵਾ, ਨਸ਼ੇ ਨੂੰ ਉਸ ਚੀਜ਼ ਨੂੰ ਠੱਲ ਪਾਓ।
ਨਹੀਂ।
ਲੋਕ ਬੇਰੁਜ਼ਗਾਰ ਬਹੁਤ ਹੈਗੇ ਆ, ਜਿਹੜੇ ਬੇਰੁਜ਼ਗਾਰ ਹੈਗੇ ਸਰਕਾਰਾਂ ਨੂੰ ਚਾਹੀਦਾ ਵੀ ਵੱਧ ਤੋਂ ਵੱਧ ਉਹਨਾਂ ਨੂੰ ਸਾਡੇ ਦੇਸ਼ 'ਚ ਹੀ ਵੱਧ ਤੋਂ ਵੱਧ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ ਜੀ।
ਵਾਲੀਆ ਜੀ, ਹੋਰ ਕੋਈ ਗੱਲ ਇਸ ਗੁਫ਼ਤਗੂ ਦੇ ਦੌਰਾਨ ਮੈਂ ਕਰਨੀ ਭੁੱਲ ਗਿਆ ਤੇ ਤੁਸੀਂ ਇਹ ਜਿਹੜਾ ਸੁਖਮਨੀ ਐਜੂਕੇਸ਼ਨ ਸਰਵਿਸ ਬਾਰੇ ਜਾਂ ਆਪਣੇ ਆਈਲੈਟਸ ਬਾਰੇ ਜਿਹੜਾ ਦੱਸਣਾ ਚਾਹੁੰਦੇ ਹੋ, ਜਾਂ ਜਿਹੜੇ ਸਮਾਜਿਕ ਕਾਰਜ ਤੁਸੀਂ ਕਰਦੇ ਹੋ, ਜਿਵੇਂ ਤੁਸੀਂ ਗਿਣਾਏ ਨਹੀਂ ਜਾਂਦੇ, ਇਹ 'ਚ ਕੋਈ ਸ਼ੱਕ ਨਹੀਂ ਹੈ, ਜਿਹੜਾ ਸਮਾਜਿਕ ਕਾਰਿਆ ਕਰਦਾ ਜਾਂ ਕਿਸੇ ਦੀ ਹੈਲਪ ਕਰਦਾ ਉਹ ਕਦੀ ਵੀ ਕਿਤੇ ਨੋਟ ਨਹੀਂ ਕਰਦਾ, ਕਾਊਂਟ ਨਹੀਂ ਕਰਦਾ ਵੀ ਮੈਂ ਕੀ ਕੀਤਾ। ਪਰ ਫਿਰ ਵੀ ਆਉਣ ਵਾਲੇ ਸਮੇਂ 'ਚ ਤੁਸੀਂ ਜਿਹੜਾ ਕੀ ਪਲੈਨਿੰਗ ਹੁੰਦੀ ਹੈ ਕਿਸੇ ਗਰੀਬ ਨੂੰ ਜਾਂ ਕਿਸੇ ਜ਼ਰੂਰਤਮੰਦ ਨੂੰ ਕਿ ਲੜਕੀ ਦੇ ਵਿਆਹ ਲਈ ਜਾਂ ਕਿਸ ਤਰ੍ਹਾਂ ਦੀ ਜਿਹੜੀ ਹੋਰ ਤੁਹਾਡੀ ਪਲੈਨਿੰਗ ਆਪਣੇ ਦਸਵੰਧ ਕੱਢਣ ਦੀ ਜਿਹੜੀ ਆ?
ਜੀ।
ਬਿਲਕੁਲ।
ਦੇਖੋ ਜੀ ਅਜਨੋਆ ਸਾਹਿਬ, ਮੈਂ ਇਹੀ ਕਹਿਣਾ ਚਾਹੁੰਦਾ ਵਾਂ, ਸਭ ਤੋਂ ਪਹਿਲਾਂ ਇਮੀਗ੍ਰੇਸ਼ਨ ਦੀ ਗੱਲ ਕਰਦੇ ਹਾਂ।
ਜੀ।
ਕੋਈ ਵੀ ਮੇਰੇ ਤੋਂ ਇਮੀਗ੍ਰੇਸ਼ਨ ਰਿਗਾਰਡਿੰਗ ਕੋਈ ਇਨਫੋਰਮੇਸ਼ਨ ਲੈਣਾ ਚਾਹੁੰਦਾ ਹੈਗਾ ਜਾਂ ਫਾਈਲ ਆਪਣੀ ਕੋਈ ਸਟੱਡੀ ਕਰਾਉਣਾ ਚਾਹੁੰਦਾ ਹੈਗਾ, ਅਸੀਂ ਫ੍ਰੀ ਆਫ ਕੋਸਟ ਮੇਰੇ ਆਫਿਸ ਆ ਸਕਦਾ ਵਾ। ਉਹਨੂੰ ਪ੍ਰੋਪਰ ਅਸੀਂ ਦੱਸਾਂਗੇ ਉਹ ਕਿਸ ਕੰਟਰੀ ਦੀ ਐਲੀਜੀਬਲ ਹੈਗਾ ਵਾ, ਉਹਦੀ ਕਿਹੜੇ ਕਿਹੜੇ ਡਾਕੂਮੈਂਟਸ ਦੀ ਰਿਕੁਆਇਰਮੈਂਟ ਹੈਗੀ ਆ। ਅਸੀਂ ਉਹਦਾ ਕੋਈ ਪੈਸਾ ਨਹੀਂ ਲਵਾਂਗੇ। ਅਸੀਂ ਕੇਸ ਵੀ ਜੇ ਕਿਸੇ ਦਾ ਇਮੀਗ੍ਰੇਸ਼ਨ ਦਾ, ਚਾਹੇ ਕੋਈ ਸਟੱਡੀ ਬੇਸ ਤੇ ਜਾਣਾ ਚਾਹੁੰਦਾ, ਚਾਹੇ ਪੀਆਰ, ਚਾਹੇ ਵਿਜ਼ਟਰ, ਅਸੀਂ ਕਿਸੇ ਕੇਸ 'ਚ ਪਹਿਲਾਂ ਕੋਈ ਪੈਸਾ ਨਹੀਂ ਲੈਂਦੇ, ਸਾਰੇ ਪੈਸੇ ਆਫਟਰ ਵੀਜ਼ਾ ਲੈਣੇ ਹੈਗੇ ਆ। ਔਰ ਜੇ ਤੁਸੀਂ ਕੋਈ ਉੱਦਾਂ ਕਿਸੇ ਨੂੰ ਕੋਈ ਹੈਲਪ ਦੀ ਲੋੜ ਹੈਗੀ ਆ, ਕੋਈ ਅੱਜ ਕੱਲ੍ਹ ਦੇਖੋ ਥੋੜ੍ਹਾ ਸਮਾਂ ਹੈਗਾ, ਮਹਿੰਗਾਈ ਦਾ ਸਮਾਂ ਹੈਗਾ ਵਾ, ਫਿਰ ਵੀ ਕਿਸੇ ਨੂੰ ਕੋਈ ਕਿਸੇ ਚੀਜ਼ ਦੀ ਕੋਈ ਜ਼ਰੂਰਤ ਹੈਗੀ ਆ, ਥੋੜ੍ਹਾ ਬਹੁਤਾ ਅਸੀਂ ਹੈਲਪ ਕਰਦੇ ਰਹੀਦਾ। ਗਰੀਬ ਕੁੜੀਆਂ ਦੇ ਵਿਆਹ ਜਿੱਦਾਂ ਉਹ 'ਚ ਕੋਈ ਮਦਦ ਕਰਦੇ ਰਹੀਦਾ ਵਾ। ਉਹ ਮੇਰੇ ਨਾਲ ਬੇਝਿਜਕ ਹੋ ਕੇ, ਮੈਂ ਤੁਹਾਨੂੰ ਨੰਬਰ ਆਪਣਾ ਸ਼ੇਅਰ ਅਜਨੋਆ ਸਾਹਿਬ ਕਰ ਦਿੰਦਾ ਵਾ, nine two three zero four double zero double zero one ਮੇਰਾ WhatsApp number ਹੈਗਾ ਵਾ।
ਯੈਸ, ਬਿਲਕੁਲ, ਹਾਂ, ਬਿਲਕੁਲ ਸਰ, ਬਿਲਕੁਲ ਸਰ।
ਮੇਰਾ ਇਮੀਗ੍ਰੇਸ਼ਨ ਆਫਿਸ ਦਾ ਨੰਬਰ ਵੀ ਹੈਗਾ nine two six seven six double zero double zero three। ਉਹ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਫੋਨ ਕਾਲ ਕਰ ਸਕਦੇ ਹੋ। ਕਿਸੇ ਤਰ੍ਹਾਂ ਦੀ ਵੀ ਕੋਈ ਮੇਰੀ ਹੈਲਪ ਦੀ ਲੋੜ ਹੈਗੀ, ਮੈਂ ਜ਼ਰੂਰ ਦਿਲੋਂ ਚਾਹੂੰਗਾ ਕਿ ਮੈਂ ਕਿਸੇ ਦੇ ਕੰਮ ਆ ਸਕਾਂ।
ਸੋ ਦੋਸਤੋ, ਆਪਾਂ ਇੱਥੇ ਇਹ ਵੀ ਕਲੀਅਰ ਕਰ ਦਈਏ ਕਿ ਹਰਮਨਜੀਤ ਸਿੰਘ ਵਾਲੀਆ ਹੋਰਾਂ ਨੇ ਜਿਹੜੇ ਆਪਣੇ ਨੰਬਰ ਤੋਂ ਸ਼ੇਅਰ ਕੀਤੇ ਸਾਡੇ ਨਾਲ ਸਾਡੇ ਚੈਨਲ ਦੇ ਮਾਧਿਅਮ ਲਈ, ਉਹਨਾਂ ਦਾ ਇੱਕ ਇਹ ਬੜਾ ਸਖਤੀ ਸਟ੍ਰਿਕਟਲੀ ਕਹਿਣਾ ਹੈ ਕਿ ਜਿਹੜਾ ਵੀ ਕੋਈ ਜ਼ਰੂਰਤਮੰਦ ਕਿਸੇ ਤਰ੍ਹਾਂ ਦੀ ਹੈਲਪ ਲੈਣੀ ਚਾਹੁੰਦਾ, ਉਹ ਆਪਣੇ ਡਾਕੂਮੈਂਟ ਓਰੀਜਨਲ ਜ਼ਰੂਰ ਲੈ ਕੇ ਆਵੇ ਵੀ ਇਹ ਐਕਚੁਅਲ 'ਚ ਜ਼ਰੂਰਤਮੰਦ ਹੈਗਾ, ਕਿਉਂਕਿ ਪਿਛਲੇ ਸਮੇਂ ਦੌਰਾਨ ਅਸੀਂ ਦੇਖਣ ਨੂੰ ਆਇਆ ਵੀ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਇਹੋ ਜਿਹੇ ਲੋਕ ਜੋ ਜਾਅਲੀ ਜਾਂ ਉਹ ਗਰੀਬ ਬਣ ਕੇ ਜਾਂ ਕਈ ਤਰ੍ਹਾਂ ਦੇ ਆ, ਇਹੋ ਜਿਹੇ ਕਰਕੇ ਵੀ ਲੋਕਾਂ ਤੋਂ ਕਈ ਹੈਲਪ ਲਈ ਆ, ਜਿਹਦੇ ਨਾਲ ਦੂਸਰੀਆਂ ਹੈਲਪ ਜਿਹੜੀਆਂ ਸੰਸਥਾਵਾਂ ਆ ਉਹ ਆਪਣੇ ਆਪ 'ਚ ਕਈ ਵਾਰ ਭੁਲੇਖੇ ਦਾ ਸ਼ਿਕਾਰ ਹੋ ਜਾਂਦੀਆਂ ਤੇ ਕਈ ਵਾਰ ਗਲਤ ਆਦਮੀ ਉਹਨਾਂ ਤੋਂ ਫਾਇਦਾ ਲੈ ਜਾਂਦੇ ਆ। ਸੋ ਦੂਸਰੀ ਗੱਲ, ਜੇ ਇਮੀਗ੍ਰੇਸ਼ਨ ਕੰਸਲਟੈਂਟ ਲਈ ਦੇ ਸੰਬੰਧੀ ਸਲਾਹ ਲੈਣੀ ਆ ਤਾਂ ਉਹ ਇਹਨਾਂ ਦੇ ਨੰਬਰ ਤੇ ਜ਼ਰੂਰ ਇਹਨਾਂ ਦੇ ਨਾਲ ਸੰਪਰਕ ਕਰ ਸਕਦਾ ਹੈ, ਤੇ ਜੇ ਕਿਤੇ ਇਹ ਫੋਨ ਨਹੀਂ ਚੱਕ ਸਕਦੇ ਮਸਰੂਫ ਹੋਣ ਕਰਕੇ, ਤਾਂ ਉਹਨਾਂ ਨੂੰ ਆਪਣਾ WhatsApp message ਤੇ ਵੀ ਆਪਣਾ ਮੈਸੇਜ ਦੇ ਸਕਦੇ ਆ।
ਸੋ ਆਪਾਂ ਹਰਮਨਜੀਤ ਹੋਰਾਂ ਦੇ ਨਾਲ ਕੀਤੀ ਗੱਲਬਾਤ। ਵਾਲੀਆ ਜੀ, ਹੋਰ ਕੋਈ ਗੱਲ ਤੁਸੀਂ ਕਹਿਣੀ ਚਾਹੁੰਦੇ?
ਠੀਕ ਹੈ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਜੀ।
ਸੋ ਬਹੁਤ ਬਹੁਤ ਧੰਨਵਾਦ ਵਾਲੀਆ ਜੀ। ਇਹ ਸਨ ਹਰਮਨਜੀਤ ਸਿੰਘ ਵਾਲੀਆ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ। ਇਹ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਲੋਕ ਜੋ ਇਮੀਗ੍ਰੇਸ਼ਨ ਕੰਸਲਟੈਂਟ ਦੇ ਲਈ ਇਹਨਾਂ ਤੋਂ ਸਲਾਹ ਲੈਣੀ ਚਾਹੁੰਦੇ ਜਾਂ ਵਿਦੇਸ਼ ਜਾਣਾ ਚਾਹੁੰਦੇ ਹੋ, ਔਰ ਵੱਡੀ ਗੱਲ ਹੈ ਵੀਜ਼ੇ ਤੋਂ ਬਾਅਦ ਪੈਸੇ ਤੇ ਨਾਲ ਦੀ ਨਾਲ ਜੇ ਆਈਲਟਸ ਦੀ ਜ਼ਰੂਰਤ ਹੈ ਤਾਂ ਤੇ ਐਲੀਜੀਬਿਲਟੀ ਬਾਰੇ ਸਾਰਾ ਕੁਝ ਫ੍ਰੀ ਆਫ ਕੋਸਟ ਦੱਸਦੇ ਆ। ਸੋ ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਆ, ਬਹੁਤ ਬਹੁਤ ਧੰਨਵਾਦ।
ਧੰਨਵਾਦ।